ਸੰਡੇ ਦਾ ਇਹਨੂੰ ਛੁੱਟੀ ਦਾ ਉਹਨੂੰ ਪੂਰਾ ਚਾਅ ਹੁੰਦਾ।
ਜੱਟ ਦੀ ਵਿਛੂਕ ਬੀਬਾ।
ਇਹ
ਨਸ਼ਿਆ ਤੋਂ ਜੱਟ ਦੀ ਵਿਛੂਕ ਬੀਬਾ।
ਕੀ ਖਾਣਾ ਤਾਜ ਓਏ?
ਉੱਠ ਦਾ ਲੇਡਾ।
ਹੈ?
ਉੱਠ ਦਾ ਲੇਡਾ।
ਐ ਤੇਰੀ ਗੰਦੇ।
ਆਗੇ ਨੀਚੇ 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 ਦਿਖ ਰਹਾ ਹੈ ਨਾ ਆਪਕੋ? Taj ਵੇਖਣਾ ਚਾਹੀਦਾ, Taj ਵੇਖੋ। ਤਾਜ ਵੇਖੋ।
ਕੋਲੇ ਬਣਾ ਲਾ ਵਾਰ ਵਾਰ ਹੋਰ ਕੇ ਕੀ
ਆ।
ਚਾਹੇ ਖੋਲ ਦਿੰਦੀ ਅਗਲੀ ਬਾਰੀ ਖੋਲ ਦਿੰਦੇ।
ਹੋ ਗਿਆ।
ਉਹਦਾ ਗੁੱਸਾ ਖੋਲ ਲੂਗਾ।
ਕੀ ਕਰਦਾ ਉਹ? ਖੜਾ ਰਹਿ, ਖੜਾ ਰਹਿ ਇੱਥੇ ਹੀ। ਜਾਓ ਇਹ।
ਬੰਦੇ ਮਾਤਰਮ। ਥੱਲੋਂ ਜਾ ਕੇ ਆਏ ਆ ਫੜ ਲੈ, ਬੰਦੇ ਮਾਤਰਮ ਕਰ ਦੇ। ਬੰਦੇ ਮਾਤਰਮ ਕਰ ਦੇ, ਉਹ ਬੰਦੇ ਮਾਤਰਮ ਕਰ ਦੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ। ਹੋਰ ਠੀਕ ਹੈ ਸਾਜੂ?
ਬੰਦੇ ਮਾਤਰਮ।
ਪੁੱਤ, ਤੂੰ ਤਾਂ ਦੰਦ ਜੇ ਕੱਢਾ ਲਏ ਤੇ ਅਸੀਂ ਤਾਂ ਤੇਰੇ ਖਾਤਰ ਖਾਣ ਚੀਜ਼ ਲਿਆਏ ਸੀਗੇ। ਕਿਵੇਂ ਚੱਬੇਗਾ?
ਦੰਦ ਦੰਦ
ਹਾਂ, ਤੇਰੇ ਦੰਦ।
ਵਧੀਆ।
ਆ ਜਾਓ।
ਠੀਕ ਹੈ।
ਇਹ ਦੇਖੀ ਜਾਂਦਾ, ਸੌਣ ਲੱਗੇ ਤਾਂ ਇਹਦਾ ਨਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਬੋੜੋ ਦੰਦ ਤੇਰਾ ਥੱਲੋਂ ਦੇਖੀ ਜਾਂਦਾ, ਮੈਂ ਸਹੀ ਅੱਗੇ ਬਾਰੀ ਖੋਲ ਦਈਏ।
ਟੱਟਿਆ। ਹੋਰ ਕੀ।
ਉਹ ਮੈਂ ਘਰੋਂ ਫੇਰ ਮੋੜਨੀ ਔਖੀ।
ਤੇਰੀ।
ਚੱਲ ਕੋਈ ਨੀ।
ਲੈ।
ਕਰੋ ਨਾ।
ਲੋ ਭਾਈ।
ਮੈਂ ਤਾਂ ਖੋਲਤਾ।
ਦੋਨੇ ਡੱਬੇ ਆਖਿਆ ਸੀ ਮੰਮਾ ਨੇ।
ਬਾਹਰ ਬਾਹਰ ਵਧੀਆ ਹੋਊਗੀ ਯਾਰ ਫੋਟੋ।
ਉਹ ਜਾਂਦੇ ਜਾਂਦੇ ਤਾਂ ਪਾਉਣ ਲੱਗ ਗਈ ਮੈਂ ਤਾਂ ਆਪ।
ਮੇਰੀ ਆ।
ਪਤਾ ਨੀ ਕਿੱਧਰ ਭੱਜ ਹੁੰਦਾ ਇਹਨਾਂ।
ਇੱਕ ਮਿੰਟ, ਚੱਲ ਬਹਿ ਜਾ, ਬਹਿ ਜਾਂਦੀ ਸਹੀ।
ਮੈਂ ਕਹਿੰਦਾ
ਨਹੀਂ, ਕੋਈ ਨਹੀਂ ਕੱਢ।
ਮੈਨੂੰ ਕੱਢਣ ਵੀ ਨੀ ਦਿੱਤਾ, ਮੈਨੂੰ ਹੀ ਨਹੀਂ ਕੱਢਣ ਦਿੱਤਾ।
ਤੂੰ ਤੁਸੀਂ ਦੂਸਰੀ ਖੋਲ ਲਓ ਕੋਈ।
ਬਸ ਯਾਰ।
ਆ ਬੰਨੀ ਮੇਰੇ। ਹਾਂ।
ਮੰਮਾ, ਕਿਤੇ ਉਹ ਜਿੱਦੇ ਲੈਤੀ ਸੀ ਉਹ ਵੀ ਨਾ ਭੁੱਲ ਗਏ। ਆ ਆ ਗੱਡੀ ਜਿਹੜੀ ਲੈਤੀ। ਮੰਮਾ, ਇਹਨੂੰ ਆਪਦੀ ਰੱਖੜੀ ਦੀ ਹੋ ਰਹੀ ਹੈ ਸ਼ੰਤੀ ਤਾਂ।
ਮੇਰੇ ਨਾਲ ਆਈ ਨਹੀਂ। ਤੇਰੇ ਨਾਲ ਨਹੀਂ ਕਰਦੇ, ਨਹੀਂ ਕਰੀ ਸੀ। ਥੋੜਾ
ਅਣਾ ਉਹਨੂੰ ਖਾਈ ਜਾਂਦੇ ਉਹਨੂੰ।
ਤਾਜ ਬੈਠਾ, ਫੋਟੋ ਕਰ ਦੋ।
ਚਲੋ ਜੀ, ਉਹ ਜਾ ਪੀਪਾ ਹੀ ਤਾਜ ਦੀ ਰੱਖੜੀ ਕਿੰਨੀ ਸੋਹਣੀ ਹਨਾ।
ਹੱਸ ਕੇ ਦਿਖਾ ਦੇ। ਇਧਰ ਦੇਖੀ, ਉਹ ਇੱਧਰ ਮੂੰਹ ਕਰ ਲੈ।
ਲੈ ਖਾ ਲੈ ਚੀਜੀ। ਹਾਂ, ਹੁਣ ਦੀਦੀ ਨੂੰ ਖਵਾ, ਹੁਣ ਦੀਦੀ ਨੂੰ ਖਵਾ, ਖਵਾ ਦੀਦੀ ਨੂੰ ਥੋੜੀ ਜੀ।
ਇਹ ਦੀਦੀ ਨੂੰ ਤਾਂ ਖਵਾ ਦੇ। ਇਹ ਰੱਖੜੀ ਦਾ ਛੱਡ ਦੇ।
ਓਏ ਇੰਨੀ। ਚਲੋ ਜੀ,
ਇਹੀ ਤਾਂ ਕਰਦੇ ਉਹ ਬੰਦਿਆ।
ਖੁਸ਼ ਹੋ ਗਏ। ਆਏ ਮੂੰਹ ਕੀਤਾ, ਆਏ ਖਾ ਲੋ, ਖਾ ਲੋ, ਖਾ ਲੋ ਚੀਜੀ ਖਾ ਲੋ ਦੀਦੀ ਨੂੰ।
ਕਿੰਨੇ ਆ? ਕਿੰਨੇ ਆ?
ਕਿੰਨੇ ਆ?
ਕਿ ਗਿਆਰਾਂ ਸੌ ਹੈ, ਕਿ ਗਿਆਰਾਂ ਸੌ ਆਏ ਕਿ ਹੈ।
ਦੋ ਸੌ ਹੀ ਹੈ ਕੰਜਰਾ, ਗਿਆਰਾਂ ਸੌ ਹੈ। ਹਾਲ ਦੇ।
ਤਾਈ ਮੂੰਹ ਮੂੰਹ ਦੱਬ ਦੇਗਾ ਆ ਜਿਹੜਾ ਮੂੰਹ ਨਹੀਂ ਦਿਖਦਾ।
ਹਾਂ ਹਾਂ, ਇੰਟਰੋਡਕਸ਼ਨ ਪੂਰੀ ਕਰਾਊ ਮੈਂ।
ਆ ਦਿਖਦਾ ਜਾਂਦੀ ਹੈ।
ਬਸ ਆਪਾਂ ਨੂੰ ਜਾਣਦੇ ਤੇ ਨਾਲ ਦੀ ਨਾਲ ਹੀ ਮਾਰੀ ਸੀ ਤੇ ਤੈਨੂੰ ਕੀ ਹੋ ਗਿਆ ਸੀ?
ਮਾਮਾ ਡਰ
ਚੰਗਾ ਮੈਂ ਤੇ ਹੋਏ ਬੂ, ਮੈਂ ਤਾਂ ਡਰ ਗਈ।
ਹੈ, ਕੀ ਹੋ ਗਿਆ ਸੀ? ਡਰ ਗਿਆ ਸੀ ਨਾ, ਡਰ ਗਿਆ ਸੀ, ਇਹ ਡਰ ਗਿਆ ਸੀ।
ਚੰਗਾ ਵਾ।
ਦੱਸਣਾ ਮੈਂ ਕਿ ਤੂੰ ਮਾਮਾ ਹੀ ਮਾਮਾ, ਮੈਂ ਡਰ ਗਿਆ।
ਅੱਛਾ, ਡਰ ਗਈ ਸੀ।
ਹੈਲੋ, ਆ ਕਰ ਗਿਆ।
ਮੈਂ ਤਾਂ ਜਾਂਦੀ ਆ, ਬਾਏ।
ਲੈ ਫੜੀ ਆ, ਚੱਲਦੀ ਨਹੀਂ ਹੈਗੀ, ਚਲਾ ਗਈ। ਲੈ ਪੁੱਤ, ਚੰਗਾ
ਪਾਣੀ ਪੀ ਜਾ।
ਚੰਗਾ, ਬਾਏ। ਠੀਕ ਹੈ, ਤੂੰ ਆਏਗਾ?
ਚੰਗਾ ਭਾਈ, ਬਾਏ।
ਤੂੰ ਕਦੋਂ ਆਏਗਾ?
ਆਏ।
ਵਾਲੇ ਟਾਈਮ।
ਬਾਹਰ ਟਾਈਮ ਜਾ ਰਹੇ ਹੋ? ਠੀਕ,
ਨਾ ਡਿੱਗ ਪਿਆ ਪੁੱਤ।
ਚੰਗਾ। ਹੈਲੋ, ਚੰਗਾ।
ਸੋਹਣੇ ਜਿਹੇ ਸੈਂਡਲ ਲਵਾਂਗੇ, ਜੇ ਤੂੰ ਆ ਗਈ ਤਾਂ ਸਰਦੂਲਗੜ੍ਹ ਦਵਾ ਜੀ ਇਹਨੂੰ ਅੱਧੇ ਸੈਂਡਲ ਲਿਆਵਾਂਗੇ ਸੋਹਣੇ ਜਿਹੇ ਤੇ। ਚੰਗਾ, ਸੈਂਡਲ ਲਏਂਗੀ ਕਿ ਕੀ ਕੀ ਮੰਗਾਉਣਾ ਹੈ?
ਉਧਰ ਹੀ ਲਿਆ ਦੂੰ ਮੈਂ। ਲੈ ਮੈਨੂੰ ਦੇ ਦੇ ਪੈਸੇ, ਮੈਂ ਤੇਰੇ ਸੈਂਡਲ ਲਿਆਵਾਂ। ਮੈਂ ਤਾਂ ਮਖੌਲ ਕਰਦੀ ਸੀ, ਮੈਂ ਲਿਆ ਦੂੰ ਤੈਨੂੰ ਉਧਰੋਂ।
ਹੱਸੀ ਜਾਂਦੀ ਆ, ਲਿਆ ਦਾਂਗੇ ਸਾਰਾ ਕੁਝ, ਤੈਨੂੰ ਤਾਂ ਵਾਧੂ ਕੁਝ ਮਿਲਦਾ ਹੈ।
ਚੰਗਾ। ਤਾਜਪ੍ਰੀਤ ਦੇ ਕੱਪੜੇ ਤਾਂ ਮੈਂ ਲੈ ਆਉਂਗੀ ਬਰਥਡੇ ਤੇ।
ਅੱਛਾ ਜੀ, ਚੱਲ ਫਿਰ ਦੇਖਦੇ ਹਾਂ, ਕੋਈ ਨਾ। ਫਿਰ ਬਰਥਡੇ ਤੋਂ ਤਾਂ ਹੋਇਆ। ਸਹਿਜ ਦਾ ਸੂਟ ਰੈਡੀ ਹੋ ਕੇ ਆ ਗਿਆ, ਸਹੀ ਕਰਕੇ ਦੇਖਦਾ ਹੁਣ ਟਰਾਈ।
ਇੱਧਰ ਦੀ।
ਫੋਟੋ ਭੇਜੀਆਂ ਨਹੀਂ ਮੈਨੂੰ।
ਭੇਜ ਦੂੰਗੀ ਕੱਲ ਨੂੰ।
ਤੇਰੇ ਬੰਨ ਲਈ ਰੱਖੜੀ ਤੋਂ ਮੇਰੇ ਵਾਲੀ ਭੇਜੀ ਹੋਈ ਕਾਂਤੀ ਦੇ ਬੰਨਤੀ ਤੂੰ ਬੰਨ
ਹੂੰ, ਮੈਂ ਬੰਨੀ ਨਹੀਂ, ਮੈਂ ਤਾਂ ਕਹੀ ਜਾਂਦੀ ਸੀ, ਮੈਂ ਕਿਹਾ ਮੈਂ ਨਹੀਂ ਤੈਨੂੰ ਕਿਹਾ, ਮੈਂ ਕਿਹਾ
ਲੱਗੀਆਂ ਪਈਆਂ ਰੌਣਕਾਂ ਭਈ, ਰਿਸ਼ਤੇਦਾਰ ਪਹੁੰਚ ਰਹੇ ਨੇ। ਇਹ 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 ਉਹ ਖਾ ਗਿਆ। ਕੀ ਖਾਈ ਜਾਂਦਾ ਇਹ? ਕੀ ਹੈ ਇਹ? ਆ ਕੀ ਹੈ ਇਹ? ਉਧਰ ਤਾਂ ਦੋ ਹੀ ਰਹਿ ਗਈਆਂ ਤੇ ਜਾਣੇ ਆ ਇਹ ਤਿੰਨ, ਹੁਣ ਕੀ ਬਣੂਗਾ?
ਆ ਕੀ ਹੈ ਤੇਰੇ ਹੱਥ 'ਚ? ਹੈ
ਦੱਸੇ ਮੈਨੂੰ।
ਰਾਮ ਰਾਮ
ਓ ਸੌਰੀ,
ਹੈ
ਗੁਲਾਬ ਜਾਮੁਨ।
ਅੱਛਾ,
ਗੁਲਾਬ ਜਾਮਨ। ਮਨਜੀਤ
ਉਹ ਅੱਜ ਤੈਨੂੰ ਕਾਹਦੀ ਛੁੱਟੀ ਹੈ? ਕੀ ਅੱਜ?
ਕਿਵੇਂ ਆ?
ਪਤਾ ਨਹੀਂ ਮੈਨੂੰ ਤਾਂ।
ਤੂੰ ਪਹਿਲਾਂ ਕੀ ਕਹਿੰਦਾ ਸੀ?
ਮੰਗਲਵਾਰ।
ਆਜ ਮੰਗਲਵਾਰ ਹੈ, ਸੁਣ ਲੈ ਤੂੰ।
ਚਾਹ ਚੱਕ ਲਓ ਬਈ।
ਅੱਜ ਮੰਗਲ ਮਾਰੇ ਚੂਹੇ ਕੋ ਪਖਾ ਦੇ।
ਚੱਕੋ ਚਾਹ, ਫਿਰ ਚੱਲੀਏ। ਹੈ।
ਆਏ ਮੰਗਲ ਮਾਰੇ ਚੂਹੇ ਕੋ ਪਖਾ ਦੇ।
ਸਹਿਜ ਬੰਨ੍ਹਦਾ ਰੱਖੜੀ ਤਾਜ ਦੀ।
ਰੋਜ਼ ਫੋਟੋ ਕਰਾ, ਕਲਿੱਪ ਬਣਾਉਂਦੇ ਆ। ਉਹਨੂੰ ਕੱਟ ਦੇ।
ਆ ਫੜਿਓ।
ਸਹਿਜ ਬੰਨ੍ਹਦੀ ਹੈ ਰੱਖੜੀ ਜੱਸੂ ਦੇ।
ਮੋਟੀ ਬੰਨੀ ਆ।
ਸਾਈਡ ਬਣ ਦੇਖੀ।
ਗੰਢ ਦੇ ਦੇ।
ਬਾਲੀ ਮੋਟੀ ਹੈਗੀ, ਮੈਨੂੰ ਗੰਢ ਹੀ ਦੇਣੀ।
ਤੇਰੀ ਭੂਆ ਤੋਂ ਦਵਾ ਲਾ ਨਾਲ।
ਥੋੜੀ ਜਿਹੀ ਗੰਢ ਦੇ ਦੇ, ਫੇਰ ਮੈਂ ਦੇ ਦੂੰ।
ਵਿੱਚ ਦੀ ਲੰਘਾ ਦੇ। ਹਾਂ, ਵੈਰੀ ਗੁੱਡ। ਖਿੱਚ ਦੇ।
ਹਾਂ।
Very good.
ਬਸ ਬਸ, ਛੱਡ ਛੱਡ ਛੱਡ।
ਛੱਡ ਦੇ ਬਸ ਆ ਕੇ ਰੱਖ ਗੰਢ। ਐ ਫੋਟੋ ਕਰਾਓ ਲੈ।
ਕੀ ਖਾਣਾ ਤਾਜ ਓਏ?
ਉੱਠ ਦਾ ਲੇਡਾ, ਉੱਠ ਦਾ ਲੇਡਾ।
ਹੈ ਐ ਤੇਰੀ ਗੰਦਿਆ,
ਤਾਂ ਖਾ ਲੇਗਾ।
ਇਹ ਕਦੋਂ ਖਾਈ ਜਾਂਦਾ ਫਿਰ ਤੂੰ?
ਗੁਲਾਬ ਜਾਮੁਨ।
ਪਹਿਲਾਂ ਇੱਕ ਕਹਿੰਦਾ ਫਿਰ ਉੱਠਦਾ ਲੱਡਾ। ਗੰਦੇ ਹੀ ਆ ਜਵਾਕ ਯਾਰ ਤੂੰ ਹਨਾ। ਕਿ ਸਿਆਣਾ ਐ ਓਏ, ਕਿ ਸਿਆਣਾ? ਇੱਧਰ ਦੇਖ,
ਕਾਮਲਾ।
ਗਾਣਾ ਸੁਣਾ ਦੇ ਇੱਕ, ਮੂਸੇ ਵਾਲੇ ਦਾ ਗਾਣਾ ਸੁਣਾ ਦੇ ਪੁੱਤ। ਸੁਣਾ ਦੇ ਮੂਸੇ ਵਾਲੇ ਦਾ ਗਾਣਾ ਇੱਕ ਸੁਣਾਈ ਓਏ ਤਾਜ।
ਅਮਰੂਦ ਖਾਂਦਾ ਖਾਂਦਾ ਉੱਠ ਦਾ ਲੇਟਾ ਖਾਣ ਲੱਗ ਗਿਆ ਤਾਂ। ਹਾਂ।
ਹਾਂ ਬਈ, ਹੈਲੋ ਚਾਕੀ ਜਸਮਨ,
ਇੱਥੇ ਤਾਂ ਸਾਹਮਣੇ ਉੱਥੇ ਬਾਜੇ।
ਹਾਂ ਹਾਂ।
ਸਤਿ ਸ੍ਰੀ ਅਕਾਲ ਬੁਲਾ।
ਆ ਜਾਂਦੇ।
ਦਿਓ ਹੋਰ ਕੋਲੀ।
ਕੀ ਕਰੇਂਗਾ ਫਿਰ ਕੋਲੀ ਦਾ?
ਆਏ ਕਰੂੰਗਾ ਆਏ।
ਐ ਇਸੇ ਨਾਲ ਹੀ ਕਰ ਲਾ।
ਆਏ ਇੱਥੇ ਦੇਖੋ ਬੰਦਿਆ ਨੀਚੇ।
ਨੀਚੇ ਡਿੱਗਣੀ ਨਾ ਦੇ, ਤੂੰ ਵੱਡਾ ਬੰਦਾ ਬਣ ਗਿਆ ਹੁਣ ਤੂੰ। ਸਹਿਜ, ਜਿੱਦੇ ਐਤਵਾਰ ਹੁੰਦਾ, ਸੰਡੇ ਹੁੰਦਾ ਜਾਂ ਛੁੱਟੀ ਹੁੰਦੀ ਆ, ਉਦੇ ਕਿਵੇਂ ਖੇਡਦਾ ਹੁੰਦਾ ਇਹ?
ਲਾਈਟਰ
ਇਹ ਪੁੱਤਰ,
ਹੱਥ ਨਹੀਂ ਚਲਾਉਂਗੀ।
ਮੈਨੂੰ ਮੇਰੀ ਗੱਲ ਤਾਂ ਸੁਣ ਲੈ ਸਹਿਜ। ਅਹ ਜਿੱਦੇ ਛੁੱਟੀ ਹੁੰਦੀ ਆ, ਉਦੇ ਕਿਵੇਂ ਖੇਡਦਾ ਹੁੰਦਾ ਇਹ?
ਉਹਦੇ ਉਹਦੇ ਤੋਂ ਕਿਵੇਂ ਦੇਖੀ, ਪਹਿਲਾਂ ਨਾ ਪਿਸਤੌਲ ਸਿੱਟ ਗਿਆ ਉਹਦੇ ਵਿੱਚ, ਟੋਏ ਵਿੱਚ, ਫਿਰ ਟਰੈਕਟਰ ਸਿੱਟ ਗਿਆ, ਫਿਰ ਮਰੂਦ ਸਿੱਟ ਗਿਆ, ਫਿਰ
ਹਾਂ। ਹੂੰ। ਇੱਥੇ ਪੈਰ ਨਹੀਂ ਲਾਉਂਦੇ ਹੁੰਦੇ ਪੁੱਤਰ।
ਪਤਾ ਗਾਣਾ ਕੀ ਸਿੱਟ ਗਿਆ, ਪਤਾ ਹੀ ਹੈ ਸੁਣ।
ਹਾਂ, ਇਹ ਅੱਜ ਭਾਈ ਐਤਵਾਰ ਆ, ਤੜਕੇ ਦਾ ਇਹ ਪੂਰਾ ਐਨ ਮੱਛਰਿਆ ਫਿਰਦਾ ਗਾ। ਸੰਡੇ ਦਾ ਇਹਨੂੰ ਛੁੱਟੀ ਦਾ ਉਹਨੂੰ ਪੂਰਾ ਚਾਅ ਹੁੰਦਾ, ਤੇ ਜਦੋਂ ਜਾਣਾ ਹੁੰਦਾ ਸਕੂਲ ਸਹਿਜ,
ਚਾਚਾ ਵੇਖੀ ਲਾਈਟਰ ਮੈਂ ਜਗਦਾ ਨਹੀਂ, ਜਗਦਾ ਨਹੀਂ।
ਇਹ ਮੇਰੀ ਗੱਲ ਨਹੀਂ ਸੁਣਦੀ। ਜਿੱਦ ਜਦੋਂ ਸਕੂਲ ਜਾਣਾ ਹੁੰਦਾ ਉਦੋਂ ਤਾਜ ਦਾ ਮੂੰਹ ਕਿਵੇਂ ਹੁੰਦਾ, ਤੇ ਜਿੱਦੇ ਸ- ਛੁੱਟੀ ਹੁੰਦੀ ਹੈ, ਸੰਡੇ ਹੁੰਦਾ ਜਿੱਦੇ, ਤੇ ਤੜਕੇ ਦਾ ਐਨ ਮੱਛਰਿਆ ਫਿਰਦਾ। ਤੜਕੇ ਇੱਧਰ ਭੱਜ ਗਿਆ, ਉੱਧਰ ਭੱਜ ਗਿਆ, ਜਮਾਂ ਕਦੇ ਨੱਚ ਲਿਆ, ਕਦੇ ਗਾਣਾ ਗਾ ਲਿਆ, ਕਦੇ ਮੂਸੇ ਵਾਲਾ ਲਾ ਲਿਆ। ਚੱਕ ਹੁਣ ਗਾਣਾ ਗਾਊਗਾ ਇਹ, ਮੈਨੂੰ ਪਤਾ।
ਸਿੱਧੂ ਮੂਸੇਵਾਲਾ ਫੰਦੇ ਨੇ ਦੇਖਦੀ ਆ, ਉਹ ਜੱਟ ਦੇ ਵਿਚੋਂ ਬੀਬਾ
ਸਿੱਧੂ ਮੂਸੇ ਵਾਲੇ ਜੱਟਿਆ।
ਇਹ
ਨਸ਼ਿਆ ਤੋਂ ਜੱਟ ਦੀ ਵਿਚੋਂ ਬੀਬਾ ਦੰਦਿਆਂ ਦੇ ਉਹ ਖਾਂਦੇ ਵੀ ਕੜਕਦਾ ਦੇ।
ਸਿੱਧੂ ਮੂਸੇ ਵਾਲੇ।
ਮਣ ਦਾ ਵੀ ਆਖਿਆ ਦੇ ਉਹ ਗਲੇ ਵਿੱਚ ਰੋਲੇ।
ਖੜ ਜਾ, ਚੱਲੀ ਜਾਣ ਦੇ ਗਾਣੇ, ਇੱਧਰ ਕੋਲੈਬੋਰੇਸ਼ਨ ਚੱਲੀ ਜਾਂਦੀ ਹੈਗੀ।
ਡੁਮ ਡਕ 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 ਹੋ ਡੁਮ ਦੀ
ਖੜ ਜਾ ਇੱਕ ਮਿੰਟ, ਗਾਣੇ ਸੁਣਾ ਲੈਣ ਦੇ।
ਡੁਬਦੀ ਡੁਬਦੀ।
ਹੋਰ ਗਾਣਾ ਸੁਣਾ ਦੇ ਕੋਈ। ਪਿੰਡਾਂ ਤੇ ਜਾਏ ਆ, ਕਿਵੇਂ ਜਾਂਦਾ ਉਹ?
ਪਿੰਡਾਂ ਦੇ ਜਾਏ ਆ, ਨਲਕਾ ਦਾ ਪਾਣੀ ਇੱਥੇ ਛੋ ਜਾਂਦੇ ਕਨੂਆ। ਮੈਨੂੰ ਸਾਰੇ ਗਾਣੇ ਆਉਂਦੇ ਆ।
ਰਾਤਾਂ ਨੂੰ
ਤਾਰਿਓ ਸਾਰੇ ਤਾਰ ਚਾਚੂ ਤਾਰਿਓ।
ਤਾਰਿਓ ਕੀ ਹੁੰਦਾ? ਪੈਰ ਕਿੱਥੇ ਫਸਾ ਲਿਆ ਚਾਚਾ ਜੀ ਦਾ।
ਦਿਲ ਦੇ ਫਰੇਮ ਤੇ ਖੰਗ ਚੜ ਕੇ ਯਾਰਾਂ ਨਾਲ ਫੁੱਟ ਬਾਕਸ ਚਾਈ ਚੜਿਆ।
ਲੈ ਮੇਰੇ ਨਾਲ ਫੋਟੋ ਤਾਂ ਖਿਚਾ ਜਾ, ਆੜੀ ਪਾ ਕੇ, ਆੜੀ ਪਾ ਕੇ।
ਯਾਰ
ਉਹ ਬੱਲੇ ਬੱਲੇ ਬੱਲੇ। ਅੱਛਾ ਚਾਚਾ, ਐਸਾ ਹੀ ਉਤਰਿਆ ਪੁੱਤਰ, ਬਹੁਤ ਖੇਡ ਲਿਆ।
ਚਾਚਾ ਤੈਨੂੰ ਸੁਣਾਵਾਂ?
ਹਾਂ, ਮੈਂ ਜਾਣਾ ਨਹੀਂ ਜੀ ਜਾਣਾ।
ਦਿਲ ਦੇ ਫਰੇਮ ਤੇ ਖੰਗ ਚੜ ਕੇ ਯਾਰਾਂ ਨਾਲ ਫੁੱਟ ਮੱਖ ਚਾਈ ਚਣਿਆ।
Very good, ਬਣਾ ਦੇਣਾ।
ਇੱਕ ਵੀਡੀਓ ਬਣਾ ਦੇ। ਚਾਬੀ ਦੇ ਇੱਕ ਮਿੰਟ।
ਕੀ?
ਚਾਬੀ ਚਾਬੀ ਆ ਵਾਲੀ।
ਕਿਹੜੀ ਚਾਬੀ? ਇਹ ਤਾਂ ਮੂਸੇ ਵਾਲੇ ਦੀ ਫੋਟੋ ਆ।
ਮੈਂ ਮੂਸੇ ਵਾਲੀ ਦੀ ਫੋਟੋ ਦੇਖਣੀ।
ਕੀ ਕਰੇਗਾ? ਦੇਖ ਲਈ ਫੋਟੋ ਨਾ, ਲੈ ਫੜਾ। ਨਾ ਫਿਰ ਹੈ ਢੀਠ ਫਿਰ।
ਮੈਂ ਸਾਡੇ ਸਾਡੇ ਨਾ ਚਾਚਾ ਸਾਈਕਲ ਦੀ ਆ, ਸਾਡੇ ਸਾਈਕਲ ਦੀ।
ਸਾਈਕਲ ਦੀ ਚਾਬੀ ਆ ਇਹ, ਗੱਪ ਤਾਂ ਹੀ ਮਾਰਦਾ ਹੈ।
ਨਹੀਂ ਗੱਪੂ ਮਾਰਾ।
ਕੀ ਕਹਿਣਾ ਸਹਿਜੂ? ਨਾ ਲੈ ਖੜ ਜਾ, ਸਹਿਜ ਨੂੰ ਫੜਾਤੀ।
ਵੀਡੀਓ ਬਣਾ ਦੇ।
ਸ਼ਾਰਟ ਵੀਡੀਓ ਬਣਾ ਦੇਣਾ। ਨਹੀਂ ਜੀ ਜਾਣਾ ਪੁੱਤਰ ਮੈਂ ਕੱਖ ਪੱਟਣ ਵਾਲੇ।
ਪੜ੍ਹ ਲੈ ਸਹਿਜ, ਪੜ੍ਹ ਵੀ ਲੈ।